ਹਾਂਜੀ ਵੀ ਜਿਹੜੇ ਬੱਚੇ ਕਰ ਰਹੇ ਆ ਪੰਜਾਬ ਪੁਲਿਸ ਦੀ ਤਿਆਰੀ, ਤੇ ਆਪਾਂ ਦੋ ਤਿੰਨ ਦਿਨ ਪਹਿਲਾਂ ਪਾਈ ਸੀਗੀ ਲੌਂਗ ਜੰਪ ਦੀ ਵੀਡੀਓ, ਉਹਦੇ ਤੇ ਬਹੁਤ ਸਾਰੇ ਆਪਾਂ ਨੂੰ ਕਮੈਂਟ ਆਏ, ਡੀਐਮ ਆਏ ਇੰਸਟਾਗ੍ਰਾਮ ਤੇ, ਪੂਰਾ ਵੀ ਐਂ ਲੱਗ ਰਿਹਾ ਵੀ ਹਰੇਕ ਬੰਦੇ ਦੀ ਪ੍ਰੋਬਲਮ ਹੀ ਲੌਂਗ ਜੰਪ ਬਣੀ ਪਈ ਆ ਅੱਜ ਦੇ ਟਾਈਮ 'ਚ। ਤੇ ਉਹਦਾ ਹੱਲ ਜਿਹੜੇ ਜਿਵੇਂ ਆਪਾਂ ਨੂੰ ਕਮੈਂਟ ਆਇਆ ਕੁੜੀਆਂ ਦੇ ਜਾਂ ਮੁੰਡਿਆਂ ਦੇ ਜੋ ਵੀ ਆ, ਠੀਕ ਆ, ਵੀ ਟੇਕ ਆਫ the problem, ਠੀਕ ਆ, ਉੱਥੋਂ ਭੱਜ ਕੇ ਆਉਂਦੇ ਆ ਵੀ ਜੰਪ ਨਹੀਂ ਲੱਗਦਾ, ਡਰ ਜਾਂਦੇ ਆ, ਜੋ ਵੀ ਹੈਗਾ ਵਾ, ਠੀਕ ਆ। ਅੱਜ ਆਪਾਂ ਤੁਹਾਨੂੰ ਪੂਰੀ ਫੁੱਲ ਡਿਟੇਲ 'ਚ ਦਵਾਂਗੇ। ਆਪਾਂ ਆਪਦੇ ਵੱਲੋਂ ਕੋਸ਼ਿਸ਼ ਕਰਾਂਗੇ ਵੀ ਤੁਹਾਡੇ ਸਾਰੀਆਂ ਪ੍ਰੋਬਲਮ ਦਾ ਹੱਲ ਹੋ ਸਕੇ, ਠੀਕ ਆ। ਤੇ ਸਟਾਰਟਿੰਗ 'ਚ ਜਦੋਂ ਪੂਰੀ ਡਿਟੇਲ ਦੇਣ ਹੀ ਲੱਗ ਪਏ ਆ, ਤਾਂ ਜਿਹੜਾ ਹੈਗਾ ਮੁੰਡਿਆਂ ਦਾ ਲੌਂਗ ਜੰਪ ਉਹ ਹੈਗਾ ਸਾਢੇ ਬਾਰਾਂ ਫੁੱਟ। ਕਈਆਂ ਦੇ ਇਹ ਵੀ ਕਮੈਂਟ ਸੀ ਵੀ ਕਿੰਨਾ ਕਿੰਨਾ ਲੌਂਗ ਜੰਪ ਹੈਗਾ ਵਾ ਕੁੜੀਆਂ ਮੁੰਡਿਆਂ ਦਾ, ਵੀ ਇੱਥੋਂ ਤੱਕ ਵੀ ਕਈ ਬੱਚਿਆਂ ਨੂੰ ਹਜੇ ਤੱਕ ਨੌਲੇਜ ਨਹੀਂ ਹੈਗੀ ਵੀ ਕਿੰਨਾ ਕਿੰਨਾ ਆਪਣਾ ਹੈਗਾ ਕ੍ਰਾਈਟੇਰੀਆ। ਜਿਹੜਾ ਲੌਂਗ ਜੰਪ ਆ ਉਹ ਮੁੰਡਿਆਂ ਦਾ ਹੈਗਾ ਸਾਢੇ ਬਾਰਾਂ ਫੁੱਟ ਤੇ ਕੁੜੀਆਂ ਦਾ ਹੈਗਾ ਵਾ ਨੌਂ ਫੁੱਟ ਦਸ ਇੰਚ, ਠੀਕ ਆ। ਦਸ ਤੋਂ ਵੈਸੇ ਨੌਂ ਫੁੱਟ ਨੌਂ ਇੰਚ ਬਣਦੇ ਆ, ਪਰ ਤੁਸੀਂ ਦਸ ਮੰਨ ਕੇ ਚੱਲੋ, ਠੀਕ ਆ। ਹੁਣ ਤੁਸੀਂ ਸਟਾਰਟਿੰਗ ਕਿਵੇਂ ਕਰਨੀ ਆ ਲੌਂਗ ਜੰਪ ਦੀ? ਪਹਿਲਾਂ ਵੇਖੋ, ਤੁਹਾਡੀ ਆ ਕੋਈ ਵੀ ਚੀਜ਼ ਹੋ ਸਕਦੀ ਆ, ਤੁਸੀਂ ਲਾਈਨ ਮਾਰੀ ਹੋ ਸਕਦੀ ਆ, ਫੱਟੀ ਹੋ ਸਕਦੀ ਆ, ਕਲੀ ਵਿਛਾਈ ਹੋ ਸਕਦੀ ਆ, ਠੀਕ ਆ। ਤੁਹਾਡਾ ਲੌਂਗ ਜੰਪ ਤੁਸੀਂ ਕੀ ਕਰਨਾ, ਭੱਜ ਕੇ ਆਉਣਾ, ਜੰਪ ਲਾਉਣਾ, ਠੀਕ ਆ। ਆਹ ਫੱਟੀ ਤੋਂ ਲਾਈਨ ਤੋਂ ਕੋਈ ਵੀ ਜੰਪ ਲਾਉਣਾ, ਠੀਕ ਆ। ਤੇ ਤੁਹਾਡਾ ਨੌਂ ਫੁੱਟ ਜਿਹੜਾ ਮੁੰਡਿਆਂ ਦਾ ਉਹ ਸਾਢੇ ਬਾਰਾਂ ਫੁੱਟ ਜਾਣਾ ਚਾਹੀਦਾ, ਕੁੜੀਆਂ ਦਾ ਨੌਂ ਫੁੱਟ ਦਸ ਇੰਚ ਜਾਣਾ ਚਾਹੀਦਾ, ਠੀਕ ਆ। ਇਹ ਤੁਸੀਂ ਚੀਜ਼ ਕਰਨੀ ਆ, ਠੀਕ ਆ। ਇਹ ਤੁਸੀਂ ਕਿਵੇਂ ਕਰਨੀ ਆ, ਠੀਕ ਆ, ਉਹਦੇ ਬਾਰੇ ਡਿਟੇਲ ਆ। ਪਹਿਲਾਂ ਤੁਸੀਂ ਉੱਥੋਂ ਹੀ ਭੱਜ ਕੇ ਨਹੀਂ ਆਉਣਾ ਜਿੱਥੋਂ ਤੁਸੀਂ ਪਹਿਲਾਂ ਭੱਜ ਕੇ ਆਉਂਦੇ ਸੀ, ਠੀਕ ਆ। ਕੋਈ ਤੁਸੀਂ ਪਹਿਲਾਂ ਫਾਉਲ ਦੀ ਟੈਨਸ਼ਨ ਨਹੀਂ ਲੈਣੀ, ਕੋਈ ਪਹਿਲਾਂ ਕੋਈ ਕਿਸੇ ਹੋਰ ਚੀਜ਼ ਦੀ ਟੈਨਸ਼ਨ ਨਹੀਂ ਲੈਣੀ। ਪਹਿਲੀ ਚੀਜ਼ ਤੁਹਾਡੇ ਦਿਮਾਗ 'ਚ ਇਹ ਹੋਣੀ ਚਾਹੀਦੀ ਆ ਵੀ ਤੁਸੀਂ ਇਹਦੇ 'ਚ ਆਪਦਾ ਜੰਪ ਇਨਕਰੀਜ਼ ਕਿਵੇਂ ਕਰਨਾ। ਕੁਛ ਨਹੀਂ, ਆਪਦੇ ਬਾਡੀ ਨੂੰ ਕੋਈ ਐਕਸਟਰਾ ਸਟ੍ਰੈਸ ਨਹੀਂ ਦੇਣਾ, ਐਦਾਂ ਭੱਜ ਕੇ ਆਓ ਸਿੰਪਲ, ਇੱਥੇ ਆ ਕੇ ਐਂ ਕਰ ਦੇਣਾ, ਠੀਕ ਆ। ਕੋਈ ਐਕਸਟਰਾ ਚੀਜ਼ ਨਹੀਂ ਕਰਨੀ, ਬਿਲਕੁਲ ਬੇਸਿਕ ਤੋਂ ਸਿਖਾਵਾਂਗੇ ਤੁਹਾਨੂੰ ਆਪਾਂ ਅੱਜ, ਠੀਕ ਆ। ਕੁਛ ਨਹੀਂ ਕਰਨਾ, ਬਸ ਐਦਾਂ ਆਓ। ਕੋਈ ਤੁਸੀਂ ਆਹ ਚੀਜ਼ ਵੀ ਨਹੀਂ ਮੈਟਰ ਕਰਦੀ ਹਜੇ, ਠੀਕ ਆ, ਵੀ ਤੁਹਾਡਾ ਕਿੰਨਾ ਅੱਗੇ ਜਾ ਰਿਹਾ, ਕਿੰਨਾ ਪਿੱਛੇ ਜਾ ਰਿਹਾ। ਭਲਾਂ ਦੀ ਇੱਥੋਂ ਜੰਪ ਲੈ ਕੇ ਇੱਥੇ ਆ ਗਏ, ਠੀਕ ਆ। ਤੇ ਐਦਾਂ ਹੀ ਕਰਦੇ ਜਾਣਾ, ਜਿਵੇਂ ਜਿਵੇਂ ਤੁਸੀਂ ਅੱਗੇ ਜਿਵੇਂ ਜਿਵੇਂ ਜੰਪ ਲਾਉਂਦੇ ਆਉਂਗੇ, ਉਵੇਂ ਉਵੇਂ ਤੁਸੀਂ ਆਪਦਾ ਆਹ ਡਿਸਟੈਂਸ ਵਧਾਈ ਜਾਣਾ ਆਪਦਾ ਫੱਟੀ ਲਾਈਨ ਤੋਂ ਜੋ ਵੀ ਹੈਗਾ। ਭੱਜ ਕੇ ਆਓ ਤੁਸੀਂ, ਜੰਪ ਲਾਓ ਐਦਾਂ, ਫੇਰ ਬੈਕ ਜਾਣਾ, ਡਿਸਟੈਂਸ ਫੇਰ ਵਧਾ ਦੇਣਾ ਆਪਦਾ, ਠੀਕ ਹੈ। ਭੱਜ ਕੇ ਜਾਓ, ਐਦਾਂ। ਇਹਦੇ ਨਾਲ ਕੀ ਹੋਊਗਾ? ਇਹਦੇ ਨਾਲ ਤੁਹਾਡਾ ਇਧਰੋਂ ਵੀ ਜੰਪ ਇੰਕਰੀਜ਼ ਹੁੰਦਾ ਜਾਊਗਾ, ਠੀਕ ਆ? ਇਧਰੋਂ ਵੀ ਜਿਹੜਾ ਜਿਹੜਾ ਤੁਸੀਂ ਭੱਜ ਕੇ ਆਉਣਾ, ਉਹ ਵੀ ਤੁਹਾਡਾ ਦੂਰ ਤੱਕ ਹੋ ਜਾਊਗਾ, ਠੀਕ ਆ? ਜਦੋਂ ਤੁਸੀਂ ਇਹ ਚੀਜ਼ ਕਰਦੇ ਜਾਓਗੇ ਤਾਂ ਤੁਹਾਨੂੰ ਇਹ ਪਤਾ ਲੱਗ ਜਾਊ ਵੀ ਤੁਸੀਂ ਭੱਜ ਕੇ ਕਿੱਥੋਂ ਆਉਣਾ। ਇਹ ਚੀਜ਼ ਮ- ਦੇ- ਅਹ ਦੱਸਣ ਦਾ ਮਕਸਦ ਇਹੀ ਸੀ ਵੀ ਤੁਹਾਨੂੰ ਇਹ ਪਤਾ ਲੱਗੇ ਤੁਸੀਂ ਭੱਜ ਕੇ ਕਿੱਥੋਂ ਆਉਣਾ, ਕਿਉਂਕਿ ਜੇ ਤੁਹਾਨੂੰ ਆਪਾਂ ਟੈਕਨੀਕਲ ਤਰੀਕੇ ਨਾਲ ਸਮਝਾਵਾਂਗੇ ਵੀ ਉੱਥੋਂ ਤੁਸੀਂ ਮਿਣ ਕੇ ਕਿਵੇਂ ਪੈਰ ਇੱਥੋਂ ਤੱਕ ਲੈ ਕੇ ਆਉਣੇ ਆ, ਤਾਂ ਉਹ ਤੁਹਾਡੇ, ਕਿਉਂਕਿ ਹਜੇ ਤੁਸੀਂ ਬੇਸਿਕ ਤੋਂ ਸਟਾਰਟ ਕਰ ਰਹੇ ਆ, ਉਹ ਤੁਹਾਡੇ ਸਮਝ 'ਚ ਨਹੀਂ ਆਉਣਾ ਕੀ ਕਰਨਾ। ਜਦੋਂ ਇਹ ਤਰੀਕੇ ਨਾਲ ਤੁਸੀਂ ਫੋਲੋ ਕਰਕੇ ਤੁਸੀਂ ਇੱਥੋਂ ਤੱਕ ਆਉਂਗੇ ਤਾਂ ਤੁਹਾਨੂੰ ਪਤਾ ਲੱਗ ਜਾਊ ਤੁਸੀਂ ਭੱਜ ਕੇ ਕਿੱਥੋਂ ਆਉਣਾ ਵਾ। ਜਦੋਂ ਤੁਹਾਨੂੰ ਇਹ ਚੀਜ਼ ਦਾ ਪਤਾ ਲੱਗ ਗਿਆ ਵੀ ਕਿੱਥੋਂ ਤੱਕ ਭੱਜ ਕੇ ਆਉਣਾ, ਵੀ ਕਿੱਥੋਂ ਤੱਕ ਤੁਹਾਡੀ ਪੂਰੀ ਪੇਸ ਬਣਦੀ ਆ, ਵੀ ਸਪੀਡ ਬਣੂਗੀ, ਪੇਸ ਦਾ ਮਤਲਬ ਸਪੀਡ ਆ, ਤਾਂ ਉੱਥੇ ਜਾ ਕੇ ਏਦਾਂ ਨਿਸ਼ਾਨੀ ਲਾ ਲੈਣੀ ਆ ਤੁਸੀਂ, ਠੀਕ ਆ? ਜਦੋਂ ਉਹ ਨਿਸ਼ਾਨੀ ਤੋਂ ਤੁਸੀਂ ਦੁਬਾਰਾ ਭੱਜ ਕੇ ਜਾਓਗੇ, ਠੀਕ ਆ, ਜੰਪ ਲਿਆ, ਜਦੋਂ ਤੁਹਾਡਾ ਪੂਰਾ ਲੱਗਣ ਲੱਗ ਪਿਆ, ਕੁੜੀਆਂ ਦਾ ਨੌ ਦਸ ਫੁੱਟ ਤੋਂ ਅਬਵ ਹੋ ਗਿਆ, ਮੁੰਡਿਆਂ ਦਾ ਤੇਰਾਂ ਫੁੱਟ ਤੇ ਜਾ ਵੜਿਆ, ਠੀਕ ਆ? ਉਸ ਤੋਂ ਬਾਅਦ ਤੁਸੀਂ ਫਾਉਲ ਵੇਖਣਾ। ਹੁਣ ਜਿਵੇਂ ਤੁਸੀਂ ਉੱਥੇ ਨਿਸ਼ਾਨੀ ਲਾ ਗਿਆ ਸੀ, ਇੱਥੋਂ ਫਾਉਲ ਵੱਜ ਗਿਆ ਤੁਹਾਡਾ ਉਹ ਜੰਪ ਨਾਲ, ਵੀ ਆਹ ਜਿਹੜੀ ਫੱਟੀ ਆ ਇਹਦੇ ਤੋਂ ਪੈਰ ਅੱਗੇ ਹੋ ਗਿਆ, ਕਲੀ ਆ ਲਾਈਨ ਮਾਰੀ ਆ ਉਹਦੇ ਤੋਂ ਪੈਰ ਅੱਗੇ ਹੋ ਗਿਆ, ਠੀਕ ਆ? ਆਹ ਜਿਹੜਾ ਤੁਹਾਡਾ ਅੱਗੇ ਪੈਰ ਹੋਇਆ ਸੀ, ਠੀਕ ਆ, ਤੇ ਉਹ ਜਿਹੜੇ ਤੁਸੀਂ ਪਿੱਛੇ ਨਿਸ਼ਾਨੀ ਲਾ ਕੇ ਆਏ ਸੀ ਆਪਦੀ, ਉਹਦੇ ਤੋਂ ਘੱਟੋ ਘੱਟ ਡੇਢ ਫੁੱਟ ਪਿੱਛੇ ਹੋ ਜਾਣਾ, ਠੀਕ ਆ? ਜੇ ਤੁਹਾਡਾ ਇੰਨਾ ਪੈਰ ਗਾਂਹ ਨਾ, ਇੰਨਾ ਕੁ ਵੀ ਪੈਰ ਗਾਂਹ ਜਾਂ ਅੱਡੀ ਵੀ ਨਿ- ਅਹ ਵੀ ਮਤਲਬ ਵੀ ਪੱਬ ਵੀ ਨਿਕ- ਨਿਕਲ ਗਿਆ ਅੱਗੇ, ਉਂਗਲਾਂ ਵੀ ਨਿਕਲ ਗਈਆਂ, ਤਾਂ ਤੁਸੀਂ ਘੱਟੋ ਘੱਟ ਅੱਧੇ ਫੁੱਟ ਦਾ ਫਰਕ ਪਾ ਦੇਣਾ ਉਹ ਚੀਜ਼ ਤੋਂ, ਠੀਕ ਆ? ਤੁਸੀਂ ਦੁਬਾਰਾ ਜਦੋਂ ਉਸੇ ਜਿਹੜਾ ਨਿਸ਼ਾਨ ਪਿੱਛੇ ਲਾ ਕੇ ਆਏ ਸੀ ਉਹਦੇ 'ਚ ਜਦੋਂ- ਜਦੋਂ ਫੁੱਟ ਪਿੱਛੇ ਹੋ ਜਾਓਗੇ ਤਾਂ ਦੁਬਾਰਾ ਤੁਸੀਂ ਜੰਪ ਲਾ ਕੇ ਵੇਖੋਗੇ ਪੂਰੀ ਪੇਸ ਤੇ ਬਣਾ ਕੇ, ਤਾਂ ਤੁਹਾਡਾ ਇਹ ਫਾਉਲ ਵਾਲੀ ਵੀ ਟੈਨਸ਼ਨ ਖਤਮ ਹੋ ਜਾਊਗੀ। ਦੂਸਰੀ ਚੀਜ਼, ਜੇ ਤਰੀਕੇ ਨਾਲ ਤੁਹਾਨੂੰ ਨਾ ਆਵੇ, ਤੁਸੀਂ ਕੀ ਕਰਨਾ? ਚਲ ਆਪਣੇ ਕੋਲੇ ਤਾਂ ਇਕਵਿਪਮੈਂਟ ਹੈਗੇ ਆ, ਠੀਕ ਆ? ਤੁਸੀਂ ਕੋਈ ਬਾਲਟੀ, ਡੱਬਾ, ਜੋ ਤੁਹਾਡੇ ਤੋਂ ਹੋ ਸਕਿਆ, ਠੀਕ ਆ, ਐਦਾਂ ਰੱਖ ਲੈਣਾ, ਠੀਕ ਆ? ਸਟਾਰਟਿੰਗ ਤੁਸੀਂ ਕਲੋਜ਼ ਰੱਖਣਾ ਇਹਦੇ, ਠੀਕ ਆ, ਜਿਹੜੀ ਤੁਸੀਂ ਫੱਟੀ ਲਾਈਨ ਬਣਾਈ ਆ। ਜੇ ਤੁਹਾਡੇ ਤੋਂ ਜਮਾਂ ਬਿਲਕੁਲ ਜੰਪ ਨਹੀਂ ਹੋ ਰਿਹਾ, ਇਹ ਜਮਾਂ ਤੁਹਾਨੂੰ ਸਟਾਰਟਿੰਗ ਤੋਂ ਦੁਬਾਰਾ ਦੱਸਾਂਗੇ ਹੁਣ ਆਪਾਂ ਵੀ ਹੋਰ ਤਰੀਕਾ ਕੀ ਆ ਵੀ ਫਾਉਲ ਦਾ ਜਾਂ ਜੰਪ ਨਹੀਂ ਲੱਗ ਰਿਹਾ, ਤੁਸੀਂ ਫੇਰ ਸਟਾਰਟਿੰਗ ਤੋਂ ਹੀ ਆ ਜਾਣਾ, ਫੇਰ ਸਟਾਰਟਿੰਗ ਤੋਂ ਆ ਜਾਣਾ। ਕਿਵੇਂ? ਵੇਖੋ, ਤੁਸੀਂ ਫੇਰ ਓਨਾ ਕੁ ਡਿਸਟੈਂਸ ਬਣਾਉਣਾ ਵਾ ਪੰਜ ਸੱਤ ਫੁੱਟ ਦਾ, ਠੀਕ ਆ? ਪੰਜ ਸੱਤ ਫੁੱਟ ਦਾ ਆ ਜੰਪ।
ਕਿਉਂਕਿ ਸਾਰਾ ਪ੍ਰੋਸੀਜਰ ਕਈ ਬੱਚੇ ਆ ਜੀ ਆ, ਉਹ ਜਿਹੜਾ ਪੁਰਾਣਾ ਆਪਾਂ ਦੱਸਿਆ ਪਿਛਲਾ, ਆਪਾਂ ਹੁਣੇ ਪ੍ਰੋਸੀਜਰ ਦੱਸ ਕੇ ਗਏ ਆ, ਉਹ ਚੀਜ਼ ਸਾਰੀ ਫੋਲੋ ਕਰਕੇ ਵੀ ਜੋ ਦੁਬਾਰਾ ਉਹ ਚੀਜ਼ ਨੂੰ ਕਰਨ ਦੀ ਕੋਸ਼ਿਸ਼ ਕਰਦੇ ਆ, ਜੰਪ ਲਾਉਣ ਦੀ ਕੋਸ਼ਿਸ਼ ਕਰਦੇ ਆ, ਵੀ ਉੱਥੋਂ ਆਉਣਗੇ ਭੱਜ ਕੇ ਲੰਘ ਜਾਣਗੇ, ਠੀਕ ਆ। ਉਹਨਾਂ ਤੇ ਆਹ ਚੀਜ਼ ਬਣਾਈ ਆ ਜਿਹੜੇ ਭੱਜ ਕੇ ਲੰਘ ਜਾਂਦੇ ਆ। ਉਹਨਾਂ ਨੇ ਤੁਸੀਂ ਕੀ ਕਰਨਾ, ਕੋਈ ਵੀ ਐਦਾਂ, ਇਹ ਤਾਂ ਹੜਲਾਂ ਹੁੰਦੀਆਂ, ਇਹਨਾਂ ਨੂੰ ਹੜਲਾਂ ਕਹਿੰਦੇ ਆ, ਠੀਕ ਆ। ਉਹਦੇ ਤੇ ਆਪਾਂ ਪੈਪ ਰੱਖੀ ਹੋਈ ਆ, ਠੀਕ ਆ। ਤੁਸੀਂ ਕੀ ਕਰਨਾ, ਜੇ ਤੁਹਾਡੇ ਕੋਲ ਇਹ ਚੀਜ਼ ਨਹੀਂ ਹੈਗੀ, ਤੁਸੀਂ ਕੋਈ ਡੱਬੇ ਰੱਖ ਲੈਣੇ ਆ ਜਾਂ ਬਾਲਟੀ ਰੱਖ ਲੈਣੀ ਆ, ਠੀਕ ਆ। ਉਹਦੇ ਨਾਲ ਇਹ ਚੀਜ਼ ਬਣਾਉਣੀ ਆ, ਠੀਕ ਆ। ਉਸ ਤੋਂ ਬਾਅਦ ਤੁਹਾਨੂੰ ਵੀ ਮਤਲਬ ਤੁਹਾਡਾ ਐ ਹੋ ਜਾਊਗਾ ਵੀ ਤੁਹਾਡੀ ਲੱਤ ਅੜਕੂਗੀ, ਤੁਹਾਨੂੰ ਜੰਪ ਲੈਣਾ ਪੈਣਾ, ਠੀਕ ਆ। ਫਿਰ ਤੁਸੀਂ ਆ ਹੁਣ ਕੀ ਕਰਨਾ, ਉਹ ਲਾਈਨ ਤੋਂ ਡਿਸਟੈਂਸ ਬਣਾਉਣਾ ਆਪਦਾ, ਠੀਕ ਆ। ਪਹਿਲਾਂ ਥੋੜਾ, ਫਿਰ ਉਦੋਂ ਵੱਧ, ਫਿਰ ਉਦੋਂ ਵੱਧ, ਉਦੋਂ ਵੱਧ। ਉਹਦੇ ਨਾਲ ਤੁਹਾਡਾ ਇਹ ਪਤਾ ਲੱਗ ਜਾਊਗਾ ਵੀ ਤੁਸੀਂ ਭੱਜਣਾ ਕਿੱਥੋਂ ਆ, ਨਾਲੇ ਤੁਹਾਡਾ ਹੌਲੀ ਹੌਲੀ ਜੰਪ ਇੰਕਰੀਜ਼ ਹੋਣ ਲੱਗ ਪਊਗਾ, ਠੀਕ ਹੈ। ਹੁਣ ਤੁਹਾਨੂੰ ਆਪਾਂ ਕਰਕੇ ਦਿਖਾਉਂਦੇ ਹਾਂ। ਜਦੋਂ ਇਹ ਚੀਜ਼ ਕਰੋਗੇ ਤੁਹਾਨੂੰ ਅੜਕਣ ਦਾ ਡਰ ਹੋਊਗਾ, ਠੀਕ ਹੈ। ਜਦੋਂ ਤੁਹਾਡਾ ਜੰਪ ਵੱਜਣ ਲੱਗ ਪਿਆ, ਠੀਕ ਆ, ਇੱਥੋਂ ਜੰਪ ਵੱਜਣ ਲੱਗ ਪਿਆ ਜਮਾਂ ਕਲੋਜ਼ ਤੋਂ, ਫਿਰ ਇਹਨੂੰ ਅੱਗੇ ਕਰ ਦੇਣਾ ਥੋੜਾ ਜਿਹਾ। ਐਦਾਂ ਹੌਲੀ ਹੌਲੀ ਤੁਸੀਂ ਇਹਨੂੰ ਅੱਗੇ ਵਧਾਉਂਦੇ ਜਾਣਾ। ਇੱਥੋਂ ਭੱਜੇ, ਜੰਪ ਲਿਆ, ਇਹਨੂੰ ਟੱਪ ਗਏ, ਠੀਕ ਹੈ। ਐਦਾਂ ਰੱਖ ਦੇਣਾ ਫਿਰ ਅੱਗੇ। ਭੱਜੇ, ਐਦਾਂ ਵੀ ਇਹਨੂੰ ਟੱਪਦੇ ਜਾਣਾ, ਇਹਨੂੰ ਥੋੜਾ ਥੋੜਾ ਅੱਗੇ ਵਧਾਉਂਦੇ ਜਾਣਾ, ਉਵੇਂ ਉਵੇਂ ਟੱਪਦੇ ਜਾਓਗੇ, ਠੀਕ ਆ। ਇਹਦੇ ਨਾਲ ਤੁਹਾਡਾ ਨਾਲੇ ਜੰਪ ਲੱਗਣ ਲੱਗ ਪਊਗਾ, ਨਾਲੇ ਤੁਹਾਡਾ ਜਿਹੜਾ ਲੌਂਗ ਜੰਪ ਆ ਉਹ ਇੰਕਰੀਜ਼ ਹੋਣ ਲੱਗ ਪਊਗਾ ਦੋਨੇ ਸਾਈਡ ਹੀ। ਐਦਾਂ ਜਦੋਂ ਤੁਹਾਡਾ ਵੀ ਮਤਲਬ ਪ੍ਰੋਪਰ ਕਲੀਅਰ ਹੋਣ ਲੱਗ ਪਿਆ, ਕੁੜੀਆਂ ਦਾ ਦਸ ਫੁੱਟ ਤੋਂ ਵੱਧ ਲੱਗਣ ਲੱਗ ਪਿਆ, ਮੁੰਡਿਆਂ ਦਾ ਤੇਰਾਂ ਫੁੱਟ ਤੱਕ ਜਾਣ ਲੱਗ ਪਿਆ ਜੰਪ, ਉਦੋਂ ਤੁਸੀਂ ਇਹ ਚੀਜ਼ ਨੂੰ ਚੱਕ ਦੇਣਾ, ਠੀਕ ਆ। ਉਦੋਂ ਬਾਅਦ ਤੁਸੀਂ ਕੀ ਕਰਨਾ, ਉਦੋਂ ਬਾਅਦ ਜਮਾਂ ਇਹਨੂੰ ਫੇਰ ਫਾਊਲ ਤੇ ਲੈ ਜਾਣਾ, ਵੀ ਲਾਸਟ ਚੀਜ਼ ਆਊਗੀ ਤੁਹਾਡੀ ਫਾਊਲ ਦੀ। ਫਾਊਲ ਕਿਵੇਂ ਕਲੀਅਰ ਕਰਨਾ, ਠੀਕ ਆ। ਫਾਊਲ ਦਾ ਤੁਸੀਂ ਜਸਟ ਇੱਧਰ ਵੇਖੋ, ਹੁਣ ਕਲੋਜ਼ ਲਿਆ, ਇੱਧਰ ਜਮਾਂ ਇੱਥੇ ਫੁੱਟ ਕੁ ਦਾ ਡਿਸਟੈਂਸ ਹੋਣਾ ਚਾਹੀਦਾ ਤੁਹਾਡਾ। ਉੱਪਰੋਂ ਲਿਆ ਕੇ ਵਿਖਾ ਦੇ ਇਹਨਾਂ ਨੂੰ ਬੱਚਿਆਂ ਨੂੰ ਸਾਰਾ। ਇੱਥੇ ਤੁਹਾਡਾ ਆ ਜਿਹੜੀ ਫੱਟੀ ਆ ਜਾਂ ਲਾਈਨ ਮਾਰੀ ਹੋਊਗੀ, ਕਲੀ ਵਿਛਾਈ ਹੋਊਗੀ, ਕੁਝ ਵੀ ਹੋਊਗਾ ਤੁਹਾਡਾ, ਇੱਧਰੋਂ ਫੁੱਟ ਕੁ ਦਾ ਡਿਸਟੈਂਸ ਹੋਣਾ ਚਾਹੀਦਾ ਆ ਚੀਜ਼ ਦਾ।
ਜਦੋਂ ਫੁੱਟ ਦਾ ਡਿਸਟੈਂਸ ਹੋਊਗਾ ਵੀ ਇਹਦਾ ਮਤਲਬ ਇਹ ਹੋਊਗਾ ਵੀ ਜਦੋਂ ਤੁਸੀਂ ਇੱਥੋਂ ਜੰਪ ਚੱਕੋਗੇ, ਠੀਕ ਆ, ਜੰਪ ਚੱਕੋਗੇ ਤੇ ਤੁਹਾਡਾ ਵੀ ਤੁਹਾਨੂੰ ਡਰ ਹੋਊਗਾ ਇੱਥੋਂ ਵੀ ਤੁਹਾਨੂੰ ਜੰਪ ਚੱਕਣਾ ਹੀ ਪੈਣਾ, ਨਹੀਂ ਤਾਂ ਤੁਸੀਂ ਵਿੱਚ ਅੜਕੋਗੇ ਇਹਦੇ, ਠੀਕ ਆ। ਇਹਦੇ ਨਾਲ ਤੁਹਾਨੂੰ ਵੀ ਦੂਰੋਂ ਵੀ ਪਹਿਲਾਂ ਦਿਖੂਗਾ ਵੀ ਉੱਥੇ ਜਾ ਕੇ ਮੈਂ ਟਾਰਗੇਟ ਬਣ ਜੂਗਾ ਇੱਕ, ਕਹਿਣ ਦਾ ਭਾਵ ਵੀ ਉੱਥੋਂ ਜਾ ਕੇ ਜੰਪ ਚੱਕਿਆ ਜਾਣਾ, ਠੀਕ ਆ। ਇਹਦੇ ਨਾਲ ਤੁਹਾਡਾ ਫਾਉਲ ਕਲੀਅਰ ਹੋਊਗਾ ਵੀ ਜਿਹੜਾ ਤੁਸੀਂ ਭੱਜ ਕੇ, ਇੱਕ ਤਾਂ ਤੁਸੀਂ ਵਿੱਚ ਵੱਜੋਗੇ, ਤੁਸੀਂ ਭੱਜ ਕੇ ਨਹੀਂ ਜਾ ਸਕਦੇ, ਸਿੱਧਾ ਭੱਜ ਕੇ ਜਾਓਗੇ ਵਿੱਚ ਵੱਜੋਗੇ ਇਹਦੇ, ਠੀਕ ਆ। ਜੰਪ ਨਾ ਚੱਕਿਆ, ਠੀਕ ਆ, ਫਿਰ ਵੀ ਵਿੱਚ ਵੱਜੋਗੇ। ਵੀ ਇਹਦੇ ਨਾਲ ਤੁਹਾਡਾ ਇਹ ਦੋ ਚੀਜ਼ਾਂ ਤੇ ਆ, ਇੱਕ ਫਾਉਲ ਆਤੇ ਆ, ਇੱਕ ਤੁਸੀਂ ਜਿਹੜਾ ਤੁਸੀਂ ਭੱਜ ਕੇ ਲੰਘਦੇ ਆ, ਇਹਨਾਂ ਤੁਹਾਡੀਆਂ ਦੋਨੇ ਚੀਜ਼ਾਂ ਕਲੀਅਰ ਹੋ ਜਾਣਗੀਆਂ, ਠੀਕ ਆ। ਦੂਸਰੀ ਚੀਜ਼ ਆਪਾਂ ਪਹਿਲਾਂ ਵੀ ਦੱਸ ਕੇ ਹਟੇ ਆ ਵੀ ਨਿਸ਼ਾਨੀ ਜ਼ਰੂਰ ਲਾਉਣੀ ਆ ਤੁਸੀਂ ਆਪਦੀ। ਜੇ ਤੁਸੀਂ ਨਿਸ਼ਾਨੀ ਨਾ ਲਾਈ ਫਿਰ ਤੁਹਾਡਾ ਤੁਹਾਨੂੰ ਕੋਈ ਪਤਾ ਨਹੀਂ ਲੱਗਣਾ ਵੀ ਕਿੱਥੋਂ ਭੱਜ ਕੇ ਆਉਣਾ, ਕਿੱਥੋਂ ਨਹੀਂ ਭੱਜ ਕੇ ਆਉਣਾ। ਜਦੋਂ ਇਹ ਲਾ ਲਿਆ ਫਿਰ ਤੁਸੀਂ ਵੇਖੋ ਤੁਹਾਡਾ ਤੁਸੀਂ ਆਪਦੀ ਲਾਈਨ ਤੋਂ ਘੱਟੋ ਘੱਟ ਦੋ ਤਿੰਨ ਇੰਚ ਪਹਿਲਾਂ ਆਪਦਾ ਪੈਰ ਚੱਕਣ ਲੱਗ ਪਓਗੇ ਆਹ ਚੀਜ਼ ਨਾਲ, ਠੀਕ ਆ। ਹੁਣ ਤੁਸੀਂ I hope ਵੀ ਤੁਸੀਂ ਸਾਰਾ ਸਮਝ ਗਏ ਹੋਵੋਗੇ ਇਹਦਾ ਕੀ ਕਿਵੇਂ ਤੁਸੀਂ ਕਰਨਾ ਵਾ, ਕੀ ਤੁਸੀਂ ਵੀ ਵੀ ਪ੍ਰੋਪਰ ਤਰੀਕੇ ਨਾਲ ਆਪਾਂ ਆਪਣੇ ਵੱਲੋਂ ਤਾਂ ਕੋਸ਼ਿਸ਼ ਕੀਤੀ ਆ, ਠੀਕ ਆ। ਜੇ ਫਿਰ ਵੀ ਇਹਦੇ 'ਚ ਕੋਈ ਕਮੀ ਪੇਸ਼ੀ ਤੁਹਾਨੂੰ ਲੱਗਦੀ ਹੋਈ, ਲੌਂਗ ਜੰਪ ਲਾਉਣ 'ਚ ਤੁਹਾਨੂੰ ਲੱਗਦਾ ਹੋਇਆ ਵੀ ਨਹੀਂ ਬਣ ਰਹੀ ਗੱਲ, ਤਾਂ ਤੁਸੀਂ ਫਿਰ ਵੀ ਆਪਾਂ ਨੂੰ ਮੈਸੇਜ ਕਰ ਸਕਦੇ ਆ, ਠੀਕ ਆ। ਡੀਐਮ 'ਚ, ਇੰਸਟਾਗ੍ਰਾਮ, ਆਪਣੇ WhatsApp ਤੇ ਵੀ WhatsApp number ਆਪਣਾ ਦਿੱਤਾ ਹੋਇਆ, ਤੁਸੀਂ ਉਹਦੇ ਤੇ ਵੀ ਕੰਟੈਕਟ ਕਰ ਸਕਦੇ ਆ, ਠੀਕ ਆ। ਆਪਾਂ ਤੁਹਾਨੂੰ ਭਲਾਂ ਦੀ ਸੌ ਵੀਡੀਓ ਬਣਾਉਣੀ ਪਏ, ਠੀਕ ਆ, ਤੁਹਾਡਾ ਲੌਂਗ ਜੰਪ ਲਵਾ ਕੇ ਹਟਾਂਗੇ, ਠੀਕ ਆ। ਹੁਣ ਗੱਲ ਆ ਗਈ ਵੀ ਤੁਸੀਂ ਜੇ ਆਪਣੇ ਕੋਲੇ ਵੀ ਮਤਲਬ ਤੁਹਾਨੂੰ ਆਨਲਾਈਨ, ਠੀਕ ਆ, ਵੀ ਪ੍ਰੋਪਰ ਤਰੀਕੇ ਨਾਲ ਵੀ ਹਜੇ ਵੀ ਮਤਲਬ ਵੀ ਤੁਹਾਡਾ ਅੱਠ ਅੱਠ ਫੁੱਟ ਲੱਗ ਰਿਹਾ, ਨੌ ਲੱਗ ਰਿਹਾ ਜੰਪ, ਵੀ ਮਤਲਬ ਹਜੇ ਵੀ ਕਾਫੀ ਇੰਕਰੀਜ਼ ਦੀ ਲੋੜ ਆ, ਠੀਕ ਆ। ਫਿਰ ਤੁਸੀਂ ਕੀ ਕਰਨਾ, ਫਿਰ ਤੁਸੀਂ ਆਪਣਾ ਆਫਲਾਈਨ ਬੈਚ ਜੁਆਇਨ ਕਰਨਾ, I S H group Kotkapura, ਠੀਕ ਆ। ਲੋਕੇਸ਼ਨ ਆ ਗਈ ਆਪਣੀ ਹੈਗੀ ਐਸ ਬੀ ਐਸ ਕਾਲਜ, ਠੀਕ ਆ। ਨੰਬਰ ਆਪਣਾ ਡੀਐਮ ਚ ਦਿੱਤਾ, ਉੱਥੇ ਦਿੱਤਾ ਹੋਊਗਾ ਡਿਸਕ੍ਰਿਪਸ਼ਨ ਚ, ਠੀਕ ਆ, ਉੱਥੇ ਤੁਸੀਂ ਕੰਟੈਕਟ ਕਰ ਸਕਦੇ ਆ। ਹਾਈ ਜੰਪ ਦੀ ਜਿਹੜੀ ਵੀਡੀਓ ਆ ਉਹ ਆਪਾਂ ਅਗਲੀ ਵੀਡੀਓ ਬਣਾਵਾਂਗੇ ਹੁਣ, ਠੀਕ ਆ। ਉਹਦੇ ਤੇ ਹੀ ਦੱਸ ਸਕਦੇ ਆ ਵੀ ਤੁਹਾਨੂੰ ਕੀ ਪ੍ਰੋਬਲਮ ਆ ਰਹੀ ਆ, ਠੀਕ ਆ, ਉਹ ਫੁੱਲ ਡਿਟੇਲ ਚ ਆਪਾਂ ਕਰਾਂਗੇ, ਠੀਕ ਆ। ਅੱਜ ਵੀ ਐਕਸਰਸਾਈਜ਼ਾਂ ਦੀਆਂ ਵੀ ਆਪਣੀਆਂ ਵੀਡੀਓ ਆ ਜਾਣੀਆਂ, ਉਹਦੀ ਵਾਰਮ ਅਪ ਦੀਆਂ ਐਕਸਰਸਾਈਜ਼ਾਂ ਦੀਆਂ ਸਟਾਰਟਿੰਗ 'ਚ ਵੀ ਤੁਸੀਂ ਵੀ ਵਾਰਮ ਅਪ ਜਦੋਂ ਸਟਾਰਟ ਕਰਨਾ ਉਦੋਂ ਪਹਿਲਾਂ ਕਿਹੜੀਆਂ ਐਕਸਰਸਾਈਜ਼ਾਂ ਲਾਉਣੀਆਂ ਵੀ ਤੁਹਾਡੇ ਕੋਈ ਇੰਜਰੀ ਨਾ ਆਵੇ, ਜੋ ਵੀ ਆ, ਠੀਕ ਆ। ਤੇ ਇਦਾਂ ਦੀਆਂ ਯੂਜ਼ਫੁਲ ਵੀਡੀਓ ਲਈ, ਠੀਕ ਆ, ਆਪਣਾ ਤੁਸੀਂ ਪੇਜ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ, ਤੇ ਮਿਲਦੇ ਆਪਾਂ ਤੁਹਾਨੂੰ ਆਪਣੀ ਅਗਲੀ ਵੀਡੀਓ 'ਚ।